ਸੀਐਮ ਸਾਹਿਬ ਪੰਜਾਬ ਜੀ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਸ਼ੁਰੂ ਕੀਤੀ ਹੈ, ਉਹਦੇ ਤਹਿਤ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਭਿਮਨਿਊ ਰਾਣਾ ਜੀ ਦੀ ਅਗਵਾਈ ਹੇਠ, ਉਹਨਾਂ ਦੀਆਂ ਡਾਇਰੈਕਸ਼ਨਾਂ ਹੇਠ ਅੱਜ ਸਾਡੇ ਸੀਆਈਏ ਸਟਾਫ ਦੀ ਟੀਮ ਨੇ ਦੋ ਨਸ਼ਾ ਸਮਗਲਰ ਆਪਣਾ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਦਾ ਨਾਂ ਹਰਜੀਤ ਔਰ ਹਰਦੀਪ ਨੇ, ਜਿਹੜੇ ਠੱਠੀ ਸੋਲ ਥਾਣਾ ਝਬਾਲ ਦੇ ਰਹਿਣ ਵਾਲੇ ਆ। ਇਹਨਾਂ ਪਾਸੋਂ 6 ਕਿਲੋ ਹੀਰੋਇਨ ਬਰਾਮਦ ਹੋਈ ਹੈ ਔਰ ਇਹ ਤੋਂ ਇਲਾਵਾ ਇਹਨਾਂ ਕੋਲੋਂ ਇੱਕ ਸਵਿਫਟ ਕਾਰ ਰਿਕਵਰ ਕੀਤੀ ਹੈ, ਜਿਨ੍ਹਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਪਰਚਾ ਦਰਜ ਕਰ ਲਿਆ ਗਿਆ।
ਸਰ, ਸਰਹੱਦ ਪਾਰੋਂ ਲਿਆਂਦੇ ਸੀ ਜੀ?
ਬੇਸਿਕਲੀ ਇਹਨਾਂ ਦਾ ਇੰਟਰਨੈਟ ਸਰਹੱਦ ਪਾਰ ਪਾਕਿਸਤਾਨ 'ਚ ਹੈ, ਉਹਨਾਂ ਦੇ ਆਕਾ ਉੱਥੇ ਹੈ, ਜਿਨ੍ਹਾਂ ਦਾ ਇਹਨਾਂ ਦਾ ਕੰਟੈਕਟ ਫੋਨ ਜ਼ਰੀਏ ਹੈ ਔਰ ਡਰੋਨ ਰਸਤੇ ਇਹ ਜਿਹੜੀਆਂ ਸਾਰੀਆਂ ਖੇਪਾਂ ਆ ਰਹੀਆਂ ਜੀ।
ਸਰ, ਕਿੰਨੇ ਬੰਦੇ ਸੀ ਟੋਟਲ?
ਇਹ ਟੋਟਲ ਦੋ ਬੰਦੇ ਹੈ, ਹਰਜੀਤ ਹੈ ਇੱਕ ਦਾ ਨਾਂ, ਇੱਕ ਦਾ ਨਾਂ ਹਰਦੀਪ ਹੈ ਔਰ ਦੋਨੇ ਹੀ ਠੱਠੀ ਸੋਲ ਥਾਣਾ ਝਬਾਲ ਦੇ ਰਹਿਣ ਵਾਲੇ ਹੈ।
ਸਰ, ਬਾਕੀ ਕੋਈ ਇਹਨਾਂ ਨਾਲ ਹੋਰ ਕੀ ਹੈਗੇ ਮੈਂਬਰ ਮੁੰਬਰ ਕੋਈ?
ਦੇਖੋ ਜੀ, ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਕਿਉਂਕਿ ਅਜੇ ਇਹ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹਨਾਂ ਨੇ ਕਿੰਨੇ ਗੇੜੇ ਲਾਏ ਆ, ਅੱਗੇ ਮਾਲ ਕਿੱਧਰ ਜਾ ਰਿਹਾ, ਇਹਦਾ ਪੈਸਾ ਜੋ ਇਹ ਕਮਾ ਰਹੇ ਆ, ਡਰੱਗ ਮਨੀ ਹੈ, ਉਹ ਕਿੱਥੇ ਜਾ ਰਿਹਾ ਹੈ, ਉਹਦਾ ਕੀ ਸਾਰਾ ਨੈਟਵਰਕ ਹੈ, ਉਸ ਨੂੰ ਆਪਾਂ ਐਕਸਪੋਜ਼ ਕਰ ਰਹੇ ਹਾਂ।
ਸਰ, ਦੋਨੇ ਬੰਦੇ ਕਾਬੂ ਕਰ ਲਏ ਕਿ ਨਹੀਂ?
ਜੀ?
ਦੋ ਬੰਦੇ ਕਾਬੂ ਕਰ ਲਏ?
ਹਾਂ, ਦੋ ਬੰਦੇ ਆਲਰੇਡੀ ਕਾਬੂ ਕਰ ਲਏ।
ਸਰ, ਅਸਲਾ ਉਸਲਾ ਕੋਈ
ਨਹੀਂ, ਫਿਲਹਾਲ ਅਸਲਾ ਕੋਈ ਨਹੀਂ ਬਰਾਮਦ ਜੀ।
ਸਰ, ਕੋਈ ਪੁਰਾਣੇ ਮੁਕੱਦਮੇ ਹੈਗੇ ਇਹਨਾਂ ਦੇ ਕੋਈ?
ਨਹੀਂ, ਅਜੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਫਿਲਹਾਲ ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਨਹੀਂ ਹੈ। ਇਹ ਇਸ ਬਾਰੇ ਜਿਹੜੇ ਇਹਦੇ ਬੈਕਵਰਡ ਲਿੰਕ ਹੈ ਔਰ ਫਾਰਵਰਡ ਲਿੰਕ ਹੈ, ਉਹ ਵੀ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ ਜੀ।
Okay, thank you.
Thank you.